ਫਾਜ਼ਿਲਕਾ ਦੇ ਜਿਹੜੇ ਇੱਧਰਲੇ ਪਿੰਡ ਆ ਜਾਂ ਇੱਧਰ ਵੀ ਕਿਸੇ ਵੇਲੇ ਵੀ ਮਾਰ ਪੈ ਸਕਦੀ ਹੈ, ਤਾਂ ਉਹ ਨੰਬਰ ਵੀ ਇੱਕ ਵਾਰ ਦੱਸੋ ਤੇ ਨਾਲ ਨਾਲ ਪ੍ਰਬੰਧਾਂ ਦੀ ਵੀ ਗੱਲ ਕਰਨੀ ਚਾਹਾਂਗੇ ਜੀ।
ਹਾਂਜੀ, ਸਾਡੇ ਵੱਲੋਂ ਪ੍ਰਸ਼ਾਸਨ ਵੱਲੋਂ ਇੱਥੇ ਅਲੱਗ-ਅਲੱਗ ਥਾਵਾਂ ਤੇ ਸਰਕਾਰੀ ਸਕੂਲਾਂ ਦੇ ਵਿੱਚ ਰਾਹਤ ਕੈਂਪ ਵੀ ਬਣਾਏ ਗਏ ਹੈਗੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਆਪਣੇ ਕੁਝ ਜ਼ਿਆਦਾਤਰ ਲੋਕ ਤਾਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਹੀ ਜਾ ਕੇ ਠਹਿਰ ਰਹੇ ਹੈਗੇ ਆ, ਲੇਕਿਨ ਜਿਨ੍ਹਾਂ ਦਾ ਕਿਤੇ ਕੋਈ ਨਹੀਂ ਹੈਗਾ ਠਹਿਰਾਵ ਹੈਗਾ ਆਪਣੇ ਰਿਸ਼ਤੇਦਾਰਾਂ ਦਾ, ਉਹਨਾਂ ਵਾਸਤੇ ਪ੍ਰਸ਼ਾਸਨ ਨੇ ਰਾਹਤ ਕੈਂਪ ਬਣਾਏ ਹੈਗੇ ਆ। ਉੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਹੈ, ਮੈਡੀਕਲ ਸਹੂਲਤ ਵੀ ਹੈਗੀ ਹੈ, ਪਸ਼ੂਆਂ ਦੇ ਰਹਿਣ ਲਈ ਵੀ ਜਗ੍ਹਾ ਬਣਾਈ ਗਈ ਹੈ, ਪਸ਼ੂਆਂ ਲਈ ਖੁਰਾਕ ਵੀ, ਕੈਟਲ ਫੀਡ ਵਗੈਰਾ ਸਭ ਕੁਝ ਉੱਥੇ ਅਰੇਂਜਮੈਂਟ ਹੈਗਾ ਤੇ ਲੋਕਾਂ ਦੇ ਰਹਿਣ ਖਾਣ ਪੀਣ ਲਈ ਵੀ ਸਾਰਾ ਇੰਤਜ਼ਾਮ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਉੱਥੇ ਹੀ ਪਹੁੰਚੋ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਕੰਟਰੋਲ ਰੂਮ ਹੀ ਬਣਾਇਆ ਗਿਆ ਹੈਗਾ, ਐਮਰਜੈਂਸੀ ਦੀ ਹਾਲਤ ਵਿੱਚ ਉੱਥੇ ਵੀ ਸੰਪਰਕ ਕੀਤਾ ਜਾ ਸਕਦਾ ਹੈ।
ਕੱਲ੍ਹ ਨਾਲੋਂ ਪਾਣੀ ਕਿੰਨਾ ਕੁ ਵਧਿਆ ਜੀ ਤੇ ਅੱਗੇ ਕਿੰਨੇ ਕੁ ਚਾਂਸ ਨੇ? ਕਿਉਂਕਿ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਹੁੰਦਾ ਕਿ ਕਿਤੇ ਇਹ ਨਾ ਹੋਵੇ ਰਾਤੋਂ ਰਾਤ ਕੋਈ ਇਹੋ ਜਿਹੀ ਆਫਤ ਆ ਜਾਏ ਕਿ ਨਾ ਅਸੀਂ ਉੱਧਰ ਦੇ ਨਾ ਉੱਧਰ ਦੇ।
ਹਾਂਜੀ, ਕੱਲ੍ਹ ਨਾਲੋਂ ਤਕਰੀਬਨ 1 ਫੁੱਟ ਦੇ ਕਰੀਬ ਪਾਣੀ ਜ਼ਿਆਦਾ ਵੱਧ ਚੁੱਕਿਆ ਹੈਗਾ, ਲੇਕਿਨ ਹੁਣ ਪਿੱਛੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਹੈਗਾ ਵੀ ਇੱਥੇ ਹੀ ਪਾਣੀ ਕਨਸਟੈਂਟ ਰਹੇਗਾ, ਇਸ ਤੋਂ ਜ਼ਿਆਦਾ ਸ਼ਾਇਦ ਹੋਰ ਨਾ ਹੋਊਗਾ। ਤੇ ਇਹ ਵਾਲੀ ਸਥਿਤੀ ਦੇ ਵਿੱਚ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਲੋਕ ਜਿਹੜੇ ਹੈ ਆਪਣੀ ਘਰਾਂ ਦੇ ਵਿੱਚ ਕੋਈ ਬੈਠੇ ਹੈ ਤਾਂ ਆਪਣੀ ਜ਼ਿਆਦਾ ਹਾਈਟ ਤੇ ਜਿਹੜੇ ਘਰ ਹੈਗੇ ਉੱਥੇ ਸੇਫ ਬੈਠੇ ਹੈਗੇ ਆ, ਤੇ ਜਿੱਥੇ ਥੋੜੀ ਮੋਟੀ ਮੁਸ਼ਕਲ ਆ ਰਹੀ ਹੈ ਉੱਥੇ ਲੋਕਾਂ ਨੂੰ ਅਸੀਂ ਇੱਧਰ ਲੈ ਕੇ ਆ ਰਹੇ ਹਾਂ ਜੀ।